ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਸਮਰ ਕੈਂਪ ਦੇ ਵਿੱਚ ਜੋ ਛੁੱਟੀਆਂ ਹੁੰਦੀਆਂ ਨੇ, ਉਹਨਾਂ ਛੁੱਟੀਆਂ 'ਚ ਜਿਹੜੀ ਗੁਰਮਤਿ ਕਲਾਸਾਂ ਲੱਗੀਆਂ, ਉਹਨਾਂ ਦੇ ਵਿੱਚ ਜੋ ਵੀ ਬੱਚਿਆਂ ਨੇ ਕੰਮ ਕੀਤਾ, ਉਸ ਦਾ ਇੱਕ ਟੈਸਟ, ਇੱਕ ਪੇਪਰ ਲਿੱਤਾ ਜਾ ਰਿਹਾ ਹੈ। ਵੀਰ ਨੇ ਜਿਹੜੇ ਗੁਰਗਿਆਨ ਖੜਕ ਤੋਂ ਆਏ ਨੇ, ਉਹਨਾਂ ਨੇ ਇਹ ਟੈਸਟ ਜਿਹੜਾ ਹੈਗਾ ਉਹ ਆਰਗੇਨਾਈਜ਼ ਕੀਤਾ। ਵੀਰ ਜਤਿੰਦਰ ਸਿੰਘ ਜੀ, ਵੀਰ ਇਕਜੋਤ ਸਿੰਘ ਜੀ, ਵੀਰ ਕਮਲਜੀਤ ਸਿੰਘ ਜੀ ਇੱਧਰ ਨੇ। ਤੇ ਇਹ ਇਸ ਤਰ੍ਹਾਂ ਅਸੀਂ ਟੈਸਟ ਲੈ ਰਹੇ ਹਾਂ ਬੱਚਿਆਂ ਦਾ, ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿੰਨਾ ਕੁ ਬੱਚਿਆਂ ਦੀ ਤਿਆਰੀ ਹੋਈ ਹੈ ਤੇ ਕਿਸ ਤਰ੍ਹਾਂ ਇਹਨਾਂ ਬੱਚਿਆਂ ਨੇ ਕਲਾਸਾਂ ਗੁਰਮਤਿ ਦੀਆਂ ਅਟੈਂਡ ਕੀਤੀਆਂ। ਤੇ ਇਹ ਬੱਚੇ ਉਹ ਨਿਕਲ ਕੇ ਆਏ ਨੇ ਜਿਹੜੇ ਬੱਚਿਆਂ ਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਪੰਜਾਬੀ ਲਿਖਣੀ ਸਿੱਖੀ ਔਰ ਪੰਜਾਬੀ ਪੜ੍ਹਨੀ ਸਿੱਖੀ। ਇਹ ਬੱਚੇ ਉਹ ਨੇ। ਤੇ ਆਹ ਦੇਖੋ ਤੁਸੀਂ, ਇਹ ਇਸ ਤਰੀਕੇ ਨਾਲ ਗੁਰਮਤਿ ਦੀਆਂ ਕਲਾਸਾਂ ਵਾਹਿਗੁਰੂ ਦੀ ਕਿਰਪਾ ਨਾਲ ਹੋ ਰਹੀਆਂ ਨੇ। ਸੋ ਆਪ ਸਾਰਿਆਂ ਨੂੰ ਇਹ ਬੇਨਤੀਆਂ ਨੇ ਕਿ ਇਲੈਕਟ੍ਰੋਨਿਕ ਮੀਡੀਆ ਦੇ ਥਰੂ ਇਹ ਹਰ ਜਗ੍ਹਾ ਪਹੁੰਚਾਇਆ ਜਾਵੇ, ਤਾਂ ਕਿ ਸਭ ਨੂੰ ਪ੍ਰੇਰਣਾ ਮਿਲੇ ਤੇ ਹੋਰ ਵੀ ਜਿਹੜੀਆਂ ਜਥੇਬੰਦੀਆਂ ਨੇ, ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਵੀ ਇੱਕ ਅੱਗੇ ਵਧਣ ਦਾ ਇੱਕ ਵਧੀਆ ਤਰੀਕੇ ਨਾਲ ਆਪਣਾ ਗੁਰਮਤਿ ਪ੍ਰਚਾਰ ਕਰਨ ਦਾ ਜਿਹੜਾ ਹੈ ਇੱਕ ਨਵਾਂ ਤਰੀਕਾ ਪਤਾ ਲੱਗੇ ਤੇ ਸਾਰੀ ਜਗ੍ਹਾ ਇਹ ਪ੍ਰਚਾਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।